ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲੀਕਲੀ ਇੰਟਰੈਕਟ ਕਰਾਂ ਸਮਾਜਿਕ ਮੀਡੀਆ ਦੇ ਵਿਕਾਸ ਪਹਿਲੇ ਇਲੈਕਸ਼ਨ ਸੀਗੇ ਸੋ ਥੋੜੇ ਆਈ ਗਾ ਸਮ ਟਾਈਮਸ ਲਾਈਕ ਆਟਲ ਸਟਾਰਟਡ ਫਰਮ ਬਟਾਲਾ ਇਸਕੇ ਕਿ ਮੈਂ ਕਿੱਥੇ ਜਾਇਆ ਮੈਂ ਕਹਿੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ ਉਹ ਖੁੱਲ ਕੇ ਸੁਣੇ ਆ ਜੋ ਅਸੀਂ ਕਰ ਰਹੇ ਆ ਜੋ ਸਮਾਜ ਨੂੰ ਨਜ਼ਰ ਆ ਰਿਹਾ ਉਹ ਸਾਰੀ ਜਾਣਕਾਰੀ ਇਕੱਠਾ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ ਅਸੀਂ ਉਹ ਇੱਕ ਸਟ੍ਰੈਟੀਜੀ ਬਣਾਉਣੀ ਆ ਅੱਜਕੱਲ ਵੈਸੇ ਵੀ ਆ ਮਾਨਯੋਗ ਮੁੱਖ ਮੰਤਰੀ ਦੇ ਦੇ ਆਦੇਸ਼ ਅਨੁਸਾਰ ਤੇ ਸਾਡੇ ਡੀਜੀਪੀ ਪੰਜਾਬ ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਾ ਖਿਲਾਫ ਅਸੀਂ ਇੱਕ ਮਹਿੰਮ ਚੜੀ ਦੀ ਹੈ ਮੈਂ ਉਸ ਵਾਰ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸਾਂ ਦੀ ਰਸ ਕਰ ਰਹੇ ਹਾਂ ਕਿਸਾਂ ਸੱਚਸ ਕਰ ਰਹੇ ਹਾਂ ਕੀ ਅਸੀਂ ਕਰ ਰਹੇ ਹਾਂ ਕਿਸਾ ਅਸਵੀਰੇ ਇਸ ਮੰਗਲਰ ਨੇ ਅਤੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ ਅਸੀਂ ਕਿਸਾਂ ਉਹਨਾਂ ਨੂੰ ਜਵਤ ਕਰ ਰਹੇ ਹਾਂ ਫ੍ਰੀਜ਼ ਕਰ ਰਹੇ ਹਾਂ ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ ਉਹੀ ਮੈਨੂੰ ਕੋਲ ਅੱਜ ਸਾਡਾ ਕੀਤਾ ਹੈਗਾ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਹੈ ਇਹ ਬਿਲਕੁਲ ਚੱਲ ਰਹੀ ਹੈ ਔਰ ਆ ਸਮਝੋ ਤੇ ਜਾਈ ਉਸ ਕੱਡੀ ਤੇ ਹੈ ਇਟ ਵਾਸ ਜਸਟ ਅ ਪਬਲਿਕ ਪੁਲਿਸ ਪਬਲਿਕ ਇੰਟਰੈਕਸ਼ਨ ਐਂਡ ਆਮ ਵੈਰੀ ਹੈਪੀ ਕਿ ਲੋਕਾਂ ਨੇ ਬੜੇ ਖੁੱਲ ਕੇ ਵਿਚਾਰ ਰੱਖੇ ਹੈ ਤੁਸੀਂ ਸੋਚਿਆ ਸੀ ਮੰਡਾਲੀ ਮੁੰਡਾ ਸਮਾਂ ਜਿਹੜਾ 2 ਹਾਅਰ ਲੋਕਾਂ ਨੂੰ ਲੱਗੀ ਗਲਤੀ ਸੀ ਗਈ ਔਰ ਕੀ ਉਹਦੇ ਹੱਲ ਲਈ ਤੁਸੀਂ ਕੰਮ ਕੀਤਾ ਲੋਕ ਕੰਸਰਨ ਹੈ ਜੀ ਇਸ ਸ੍ਰੇਤੀ ਤੋਂ ਲੋਕਾਂ ਦਾ ਕੰਸਰਨ ਤਾਂ ਹੈ ਡੈਫੀਨਿਟਲੀ ਨਰਕਸ ਇੱਕ ਡਿਸਕਸ਼ਨ ਦਾ ਮੁੱਦਾ ਹੈ ਅੱਜਕੱਲ ਹਰ ਇੱਕ ਆਪਣਾ ਤੇ ਆਪਣਾ ਪਰਸਪੈਕਸ਼ਨ ਹੈ ਕੋਈ ਕਹਿੰਦਾ ਵਧ ਗਿਆ ਕੋਈ ਕਹਿੰਦਾ ਘਟ ਗਿਆ ਕੁਛ ਨੇ ਕਹਿਆ ਜੀ ਵਧਿਆ ਕੁਛ ਨੇ ਕਹਿਆ ਪੁਲਿਸ ਬਹੁਤ ਛਾ ਕੰਮ ਕਰੀ ਹੈ ਜਿਵੇਂ ਇੱਕ ਸਪੌਂਸਰਡ 35 ਸਾਲ ਦਾ ਸਰਪੰਚ ਨੇ ਪੋਨੇ ਦਸਰੇ ਸਰ ਮੇਰੇ ਰਾਕੇ ਤੇ ਬਹੁਤ ਅੱਛਾ ਕੰਮ ਉਹਨਾਂ ਨੇ ਕੀਤਾ ਹੈਗਾ ਕਿ ਕੋਸਪੌਂਸਰ ਨੇ ਕਿਹਾ ਵੀ ਨਹੀਂ ਮੇਰੇ ਤੁਸੀਂ ਆ ਕੇ ਪਿੰਡ ਚ ਬੋਨ ਟੋਕਸ ਕਰੋ ਤੁਹਾਨੂੰ ਦੋ ਬੰਦੇ ਵੀ ਨਹੀਂ ਖੇੜੀ ਨੀ ਮਿਲਣਗੇ ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ ਉਸ ਫੀਡਬੈਕ ਦੇ ਬੇਸ ਤੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਆਪਰੇਸ਼ਨਸ ਪਲਾਨ ਕਰਾਂਗੇ ਐਂਡ ਦੈਨ ਵੀ ਵਿਲ ਗੋ ਇਨ ਅ ਫੁੱਲ ਮੈਨਰ ਅਗੇਂਸਟ ਥਿਸ ਡਰਟੀ ਵੀ ਜਿਸ ਤਰ੍ਹਾਂ ਕਿ ਬਟਾਲਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਬਟਾਲਾ ਪੁਲਿਸ ਅਕਸ਼ਰ ਸਰਚ ਕਰਦੀ ਹੈ ਟੈਂਸੀ ਵੀ ਫੜਦੀ ਹੈ ਜਿਹੜੇ ਡਰਗ ਪੈਟ੍ਰੋਲਸ ਨੇ ਜਾਂ ਕੈਂਚਰ ਜਿਹਨਾਂ ਦੀ ਕੌਪੀ ਵੀ ਫ੍ਰੀਜ਼ ਕਰੇ ਇਸ ਤੋਂ ਇਲਾਵਾ ਕੋਈ ਹੋਰ ਤਰੀਕਾ ਜਿੱਦ ਨਾਲ ਲੋਕ ਤੇ ਪੁਲਿਸ ਇਕਦਮ ਅਟੈਚ ਹੋ ਜਾਣ ਤੇ ਹੋਰ ਇਸ ਜਿਆਦਾ ਜਿਹੜਾ ਡਰਕ ਪੈਟਰਨਸ ਇਹਨਾਂ ਨੂੰ ਮਤਲਬਾਈ ਜਾ ਸਕਦਾ ਮੈਂ ਹਮੇਸ਼ਾ ਤੋਂ ਇਸ ਚੀਜ਼ ਵਿਸ਼ਵਾਸ ਕੀਤਾ ਅੱਜ ਵੀ ਉਹੀ ਬੇਨਤੀ ਕੀਤੀ ਹੈ ਅੱਜ ਵੀ ਉਹੀ ਅਪੀਲ ਕੀਤੀ ਹੈ ਲੋਕਾਂ ਕੋਲ ਇਨਫੋਰਮੇਸ਼ਨ ਹੈ ਕਿੱਥੇ ਕੀ ਹੋ ਰਿਹਾ ਜੀ ਨਾ ਬਿਕੋਜ਼ ਹਰ ਗਲੀ ਮੋਹਲੇ 'ਚ ਅਸੀਂ ਸਿਰਫ ਸਮਾਜ ਚੋਂ ਅਸੀਂ ਸਿਸਟਮ ਚੋਂ ਹੀ ਆਏ ਹਾਂ ਲੋਕਾਂ ਨੂੰ ਪਤਾ ਹੁੰਦਾ ਇਕੌਮ ਕੀ ਗੱਲ ਵੀ ਨਹੀਂ ਕਰ ਰਹੇ ਜਿਵੇਂ ਇੱਕ ਦੋ ਬੋਲ ਰਹੇ ਨੇ ਕਿ ਆਹ ਜੀ ਪੁਲਿਸ ਨੂੰ ਪਤਾ ਹੁੰਦਾ ਸਵਾਗ ਟੋਲ ਕਰਨ ਕੀ ਨਹੀਂ ਗੱਲ ਕਿ ਸਾਨੂੰ ਪਤਾ ਹੈ ਤਾਂ ਸੀ ਇਸ ਨੂੰ ਲੌਕ ਕਰੀਏ ਬਸ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ ਚ ਮੇਲ ਖਾ ਜਾਣ ਇਟਸ ਮੇਲ ਬਣ ਜੇ ਪਰ ਫਿਰ ਕੋਈ ਇਸ ਚ ਨੀ ਨਜ਼ਰਾਂ ਦੀ ਕੋ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜੇ ਲੋ ਮੁਰਗਿਆ ਸੁਰ ਸਕੀ ਨਾ ਲੋਕਾਂ ਦਾ ਜਿਹੜੇ ਨਸ਼ੇੜੀ ਆ ਕੁਛ ਟੀਕਾ ਲਗਾ ਕੇ ਬਹੁਤ ਜੜੀਆਂ ਬਿਮਾਰੀਆਂ ਜਿਹੜੀਆਂ ਉਹ ਵਧਾਰੇ ਆ ਤੇ ਇੱਕ ਜਿਹੜੇ ਕੋਈ ਲੋਕ ਦੱਸਦੇ ਆ ਪਛਾਣ ਦੱਸਦੇ ਉਹਦੀ ਪਛਾਣ ਸਾਹਮਣੇ ਆ ਜਾਂਦੀ ਉਹਦੇ ਬਾਰੇ ਕੀ ਕਰਨਾ ਹੈ ਪ੍ਰੈਸ ਸ਼ੋਰ ਮੈਂ ਪਬਲਿਕ ਨੂੰ ਹੀ ਵਿਸ਼ਵਾਸ ਦਿਵਾਵਾਂਗਾ ਕਿ ਸਾਡਾ ਖੁੱਲ ਕੇ ਇੰਟਰੈਕਟ ਕਰੋ ਤੁਹਾਡੀ ਪਛਾਣ ਗੁਪਤ ਕੀ ਜਾਏਗੀ ਕੋਈ ਗੱਲ ਬਾਹਰ ਨਹੀਂ ਆਏਗੀ ਇਹਦੇ ਨਾਮ ਨਾਲ ਮੈਂ ਪੇਰੈਂਟਸ ਨੂੰ ਪਰਿਵਾਰਾਂ ਨੂੰ ਵੀ ਅਪੀਲ ਕਰਨੀ ਜਾਣਾ ਕਿ ਸਾਰਾ ਕੁਝ ਪੁਲਿਸ ਤੇ ਨਾ ਛੱਡੋ ਸਾਡੀਆਂ ਕਈ ਹੋਰ ਪ੍ਰੋਜੈਕਟਸ ਨੇ ਕੀ ਹੋਰ ਵੀ ਕੰਮ ਨੇ ਅਸੀਂ ਐਂ ਵੀ ਆਰ ਐਕਸਪੈਕਟਿਡ ਐਂਡ ਸਪੋਸਟ ਟੂ ਡਰਾਈਵ ਮੋਰ ਥੈਨ 100 ਪਰਸੈਂਟ ਔਨ ਏਵਰੀ ਫਰੰਟ ਪੂਰਾ ਸਾਰੇ ਪਰਿਵਾਰ ਜੋ ਆਪਣਾ ਰੋਲ ਅਦਾ ਕਰਨ ਬੱਚਿਆਂ ਨੂੰ ਬਿਜ਼ੀ ਰੱਖਣ ਸਪੋਰਟਸ ਬੱਚਾ ਆਪਣਿਆਂ ਨੂੰ ਜਿਹੜੀ એનર્ਜੀ ਆ ਉਹ ਚੰਗੇ ਜਿਹਾ ਨਾਲ ਲਾਣਾ ਤਾਂ ਕਿ ਬੱਚੇ ਇਹਨਾਂ ਵਰਕ ਪ੍ਰੀਤੀਆਂ ਵੱਲ ਨਾ ਜਾਣ ਪਰ ਜੇਕਰ ਕਿਤੇ ਕੋਈ ਅਹੋਜੀ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਛਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਪੁਲਿਸ ਨਾਲ ਸਾਂਝੀ ਕਰਕੇ ਉਸ ਬੱਚੇ ਦਾ ਸਰਕਾਰੀ ਰਾਏ ਕਰਾ ਕੇ ਉਹਨੂੰ ਦੁਬਾਰਾ ਠੀਕ ਕਰਕੇ ਵਾਪਸ ਜਿਹੜੀ ਮੇਨ ਜ਼ਿੰਦਗੀ ਤੋਂ ਆ ਰਹੀ ਉਹ ਲੈ ਆਂਦੀ ਪੂਰੀ ਕੋਸ਼ਿਸ਼ ਕੀਤੀ ਹੈ। ਅਸੀਂ ਪੂਰਾ ਸਹਿਯੋਗ ਕਰਾਂਗੇ ਜੇ ਇਹ ਤੇ ਫਰਕ ਵੀ ਕਰਾਂਗੇ। ਜਿਹੜੇ ਅਕਸਰ ਆ ਇਹ ਕੰਮ ਕਰ ਰਹੇ ਆ ਉਹਨਾਂ ਨੂੰ ਕੀ ਕਿਤਾ ਸਨਮਾਨ ਕੀਤਾ ਜਾਏਗਾ ਕੁਝ ਯੇ ਸਾਡੇ ਡੀਪੀ ਸਾਹਿਬ ਬਹੁਤ ਰਿਵਾਰਡ ਦੇ ਰਹੇ ਨੇ ਜੀ ਬਹੁਤ ساری ਡਿਸਕਾ ਮਿਲ ਰਹੀਆਂ ਨੇ ਡੀਪੀ ਸਾਹਿਬ ਦੀਆਂ ਡਿਸਕਾ ਸਾਰਿਆਂ ਨੂੰ ਕੈਸ਼ ਰਿਵਾਰਡਸ ਸਰਟੀਫਿਕੇਟਸ ਮੈਂ ਤੇ ਪਿੰਡਾਂ ਵਾਲਿਆਂ ਨੂੰ ਆਪਣੇ ਜਿਹੜੀ ਸਾਡੀਆਂ ਬੀਡੀਸੀਸ ਨੇ ਮੈਂ ਉਹਨਾਂ ਨੂੰ ਵੀ ਰਿਕਵੈਸਟ ਕਰਾਂਗਾ ਕਿ ਸੌਰੀ ਦੇ ਇਸ ਪਾਲਸੀ ਕਿ ਜੇ ਸਾਡੀ ਕੋਈ ਮਦਦ ਕਰਦਾ ਕੀ ਦਸਨ ਚ ਕਿ ਇਥੇ ਡਰਗਸ ਭਈਆਂ ਆਂ ਵਿਕਰੀਆਂ ਜਾਂ ਬਰਾਂਦ ਹੋ ਸਕੀਆਂ ਆ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप